ਭਾਰਤ ਨੂੰ ਆਜ਼ਾਦ ਹੋਏ 2.5 ਸਾਲ ਗੁਜ਼ਰ ਚੁੱਕੇ ਸਨ। ਹਿੰਦੁਸਤਾਨ ਵਿੱਚ ਆਜ਼ਾਦ ਤੌਰ ਉੱਤੇ ਨਵੀਂ ਹਕੂਮਤ ਦੀ ਸ਼ੁਰੂਆਤ ਹੋਈ ਸੀ। ਗੁਲਾਮੀ ਤੋਂ ਉੱਭਰ ਕੇ ਭਾਰਤ ਆਪਣੇ ਅਸਤਿਤਵ ਨੂੰ ਨਵੇਂ ਨੋਕ ਤੋਂ ਤਲਾਸ਼ ਹੀ ਰਿਹਾ ਸੀ ਕਿ ਨਾਲ ਹੀ ਨਵੇਂ ਕਾਇਦੇ, ਕਾਨੂੰਨ, ਨਿਯਮ ਬਣਾਏ ਜਾ ਰਹੇ ਸਨ। ਭਾਰਤ ਵਿੱਚ ਕਾਇਦੇ, ਕਾਨੂੰਨ ਅਤੇ ਨਿਯਮਾਂ ਦਾ ਮਤਲਬ ਭਾਰਤੀ ਸੰਵਿਧਾਨ ਹੈ ਅਤੇ ਡਾਕਟਰ ਰਜਿੰਦਰ ਪ੍ਰਸਾਦ ਸੰਵਿਧਾਨ ਸਭਾ ਦੇ ਪ੍ਰਧਾਨ ਸਨ। ਪਰ ਭਵਿੱਖ ਨੂੰ ਉਹਨਾਂ ਤੋਂ ਜ਼ਿਆਦਾ ਦੀ ਉਮੀਦ ਸੀ। 26 ਜਨਵਰੀ 1950 ਨੂੰ ਜਦੋਂ ਦੇਸ਼ ਵਿੱਚ ਸੰਵਿਧਾਨ ਲਾਗੂ ਹੋਇਆ ਤਾਂ ਉਦੋਂ ਦੇਸ਼ ਨੂੰ ਉਸ ਦਾ ਨਵਾਂ ਤੇ ਪਹਿਲਾ ਰਾਸ਼ਟਰਪਤੀ ਮਿਲਿਆ। ਡਾਕਟਰ ਰਜਿੰਦਰ ਪ੍ਰਸਾਦ ਵਰਗੇ ਲੋਕ ਪਿਆਰ ਵਾਲੇ ਨੇਤਾ ਉਸ ਸਮੇਂ ਉਂਗਲੀਆਂ ਉੱਤੇ ਗਿਣੇ ਜਾ ਸਕਦੇ ਸਨ। ਪ੍ਰਸਾਰ ਤੋਂ ਉਹਨਾਂ ਨੂੰ ਰਜਿੰਦਰ ਬਾਬੂ ਜਾਂ ਦੇਸ਼ ਰਤਨ ਨਾਲ ਸੰਬੋਧਨ ਕੀਤਾ ਜਾਂਦਾ ਅਤੇ ਕਿਹਾ ਜਾਂਦਾ ਕਿ ਉਹਨਾਂ ਨੇ ਸਰਕਾਰ ਨੂੰ ਰਾਸ਼ਟਰਪਤੀ ਪਦ ਦੇ ਵਿੱਚ ਅਜਿਹਾ ਰਸਤਾ ਸਾਧ ਲਿਆ ਸੀ ਕਿ ਉਹ ਜਦੋਂ ਤੱਕ ਰਾਸ਼ਟਰਪਤੀ ਦੇ ਪਦ ਉੱਤੇ ਰਹੇ, ਉਹਨਾਂ ਨੇ ਕਦੇ ਵੀ ਆਪਣੇ ਸੰਵਿਧਾਨਿਕ ਅਧਿਕਾਰਾਂ ਵਿੱਚ ਪ੍ਰਧਾਨ ਮੰਤਰੀ ਜਾਂ ਕਾਂਗਰਸ ਨੂੰ ਦਖਲਅੰਦਾਜ਼ੀ ਦਾ ਮੌਕਾ ਨਹੀਂ ਦਿੱਤਾ। ਭਾਰਤੀ ਸੰਵਿਧਾਨ ਦੇ ਲਾਗੂ ਹੋਣ ਅਤੇ ਉਹਨਾਂ ਦੇ ਰਾਸ਼ਟਰਪਤੀ ਪਦ ਸੰਭਾਲਣ ਤੋਂ ਇੱਕ ਦਿਨ ਪਹਿਲਾਂ 25 ਜਨਵਰੀ 1950 ਨੂੰ ਉਹਨਾਂ ਦੀ ਭੈਣ ਭਗਵਤੀ ਦੇਵੀ ਦਾ ਦੇਹਾਂਤ ਹੋ ਗਿਆ ਸੀ, ਪਰ ਉਹਨਾਂ ਨੇ ਭੈਣ ਦੇ ਦਾਹ ਸੰਸਕਾਰ ਨੂੰ ਛੱਡ ਕੇ ਭਾਰਤੀ ਲੋਕ ਰਾਜ ਦੇ ਸਥਾਪਨਾ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਉਹ ਆਪਣੀ ਭੈਣ ਦੇ ਦਾਹ ਸੰਸਕਾਰ ਵਿੱਚ ਨਹੀਂ ਗਏ ਸਨ। 12 ਸਾਲ ਤੱਕ ਰਾਸ਼ਟਰਪਤੀ ਦੇ ਰੂਪ ਵਿੱਚ ਕਾਰਜ ਕਰਨ ਵਾਲੇ ਰਜਿੰਦਰ ਪ੍ਰਸਾਦ ਨੇ 1962 ਵਿੱਚ ਆਪਣੀ ਛੁੱਟੀ ਦੀ ਘੋਸ਼ਣਾ ਕੀਤੀ। ਉਦੋਂ ਉਹਨਾਂ ਦੀ ਪਤਨੀ ਰਾਜਵੰਸ਼ੀ ਦੇਵੀ ਦਾ ਦੇਹਾਂਤ ਹੋ ਗਿਆ ਸੀ। ਇਸ ਤੋਂ ਬਾਅਦ ਪ੍ਰਸਾਦ ਵੀ ਜ਼ਿਆਦਾ ਦਿਨ ਲੋਕਾਂ ਦੇ ਵਿੱਚ ਨਹੀਂ ਰਹੇ। 28 ਫਰਵਰੀ 1963 ਨੂੰ ਉਹਨਾਂ ਨੇ ਵੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਪਰ ਇਸ ਤੋਂ ਪਹਿਲਾਂ ਦੇਸ਼ ਦੇ ਸਾਹਮਣੇ ਉਹਨਾਂ ਨੇ ਕਈ ਮਿਸਾਲਾਂ ਪਰੋਸ ਦਿੱਤੀਆਂ। ਰਾਸ਼ਟਰਪਤੀ ਦੇ ਰੂਪ ਵਿੱਚ ਮਿਲਣ ਵਾਲੀਆਂ ਤਨਖਾਹਾਂ ਦਾ ਅੱਧਾ ਹਿੱਸਾ ਉਹ ਰਾਸ਼ਟਰੀ ਕੋਸ਼ ਵਿੱਚ ਦਾਨ ਕਰ ਦਿੰਦੇ ਸਨ। ਦੱਸ ਦਈਏ ਕਿ ਅੱਜ ਉਹਨਾਂ ਦੀ ਬਰਸੀ ਹੈ। ਉਹਨਾਂ ਦੇ ਬਰਸੀ ਦਾ ਜ਼ਿਕਰ ਕਰਦੇ ਹੋਏ ਇਹ ਗੱਲ ਪੂਰੀ ਹੀ ਨਹੀਂ ਹੋ ਸਕਦੀ। ਦਿੱਲੀ ਵਿੱਚ ਰਾਸ਼ਟਰਪਤੀ ਭਵਨ ਤੱਕ ਸਫ਼ਰ ਤੈਅ ਕਰਨ ਵਾਲੇ ਪ੍ਰਸਾਦ ਦਾ ਜਨਮ ਬਿਹਾਰ ਦੇ ਸਿਵਾਨ ਜ਼ਿਲ੍ਹੇ ਦੇ ਜ਼ੀਰਾਦੇਈ ਪਿੰਡ ਦੇ ਵਿੱਚ ਹੋਇਆ ਸੀ। ਸ਼ੁਰੂਆਤੀ ਪੜ੍ਹਾਈ ਬਿਹਾਰ ਵਿੱਚ ਹੀ ਹੋਈ, ਪਰ ਫਿਰ ਕੋਲਕਾਤਾ ਦਾ ਰੁਖ ਕਰਕੇ ਅੱਗੇ ਦੀ ਪੜ੍ਹਾਈ ਉੱਥੇ ਹੀ ਕੀਤੀ। ਉਹਨਾਂ ਨੇ ਕੋਲਕਾਤਾ ਦੇ ਪ੍ਰਸਿੱਧ ਪ੍ਰੈਜ਼ੀਡੈਂਸੀ ਕਾਲਜ ਤੋਂ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ। ਉਸ ਸਮੇਂ ਭਾਰਤ ਦੇ ਜ਼ਿਆਦਾਤਰ ਲੋਕਾਂ ਦੀ ਤਰ੍ਹਾਂ ਉਹ ਵੀ ਗਾਂਧੀ ਜੀ ਤੋਂ ਪ੍ਰਭਾਵਿਤ ਸਨ। ਉਹਨਾਂ ਨੇ ਭਾਰਤੀ ਸੰਵਿਧਾਨਿਕ ਅੰਦੋਲਨ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ।